ਲੈ ਵੀ ਦੋਸਤੋ, ਬਾਈ ਮਿਲਿਆ ਇੱਕ ਆਪਾਂ ਨੂੰ। ਬਾਈ ਇਸੇ ਤਰ੍ਹਾਂ ਹੀ ਇਹ ਜਾਈ ਜਾਂਦਾ ਸੀ। ਇਹਦਾ ਪਿੰਡ ਆ ਬਾਈ ਦਾ। ਬਾਈ, ਪਿੰਡ ਕਿਹੜਾ ਤੁਹਾਡਾ?
ਗੇਲੇ।
ਗੇਲੇ ਪਿੰਡ ਆ, ਜੋ ਨੰਗਲ ਕੋਲੇ ਪੈ ਜਾਂਦਾ, ਮਾਨਸਾ ਕੋਲੇ ਪਿੰਡ ਪੈ ਜਾਂਦਾ ਜੀ ਗੇਲੇ। ਤੇ ਬਾਈ ਆਇਆ। ਬਾਈ, ਕਿੱਥੋਂ ਆਏ ਹੋਏ ਹੋ ਤੁਸੀਂ?
ਬਾਬਾ ਅਮਰ ਕੀਤੀ ਬਸ।
ਬਾਬੇ ਦੀ ਬਰਸ਼ੀ ਤੋਂ ਆਇਆ, ਜੋ ਕਿ ਬਾਬਾ ਅਮਰ ਸਿੰਘ ਜੀ ਕਿਰਸ਼ੀ ਮਹਾਂਪੁਰਸ਼ਾਂ ਦੀ ਜਿਹੜੀ ਕੱਲ ਬਰਸ਼ੀ ਲੰਘ ਕੇ ਗਈ ਸੀ, ਕੱਲ ਉਹਦੇ ਭੋਗ ਸੀਗੇ। ਤੇ ਬਾਈ, ਤੁਹਾਡੇ ਨਾਲ ਕੋਈ ਆਇਆ ਨਹੀਂਗਾ?
ਨਾ ਜੀ।
ਨਹੀਂ ਆਇਆ?
ਨਾ ਜੀ।
ਸੋਨੂੰ ਫਿਰ ਯਾਰ ਤੁਹਾਨੂੰ ਦਿੱਕਤ ਆਉਂਦੀ ਆ, ਤੁਸੀਂ ਆਪਦੇ ਪੈਰਾਂ ਨਾਲ ਇਹ ਜਿਹੜਾ ਸਾਈਕਲ ਆ ਪਿੱਛੇ ਲੈ ਕੇ ਜਾਂਦੇ ਹੋ, ਤੁਹਾਨੂੰ ਦਿੱਕਤ ਹੀ ਬਹੁਤ ਪਰੇਸ਼ਾਨੀ ਆ, ਧੁੱਪ ਦਾ ਏਰੀਆ, ਤੁਹਾਨੂੰ ਸਾਈਕਲ ਦੂਜਾ ਮਿਲ ਨਹੀਂ ਸਕਿਆ?
ਹਾਂਜੀ। ਦਿੱਤਾ ਜੀ।
ਦਿੱਤਾ ਨਹੀਂ ਹੈਗਾ?
ਹਾਂ।
ਨਹੀਂ, ਸੋਤੋਂ ਚੱਲ ਹੀ ਨਹੀਂ ਹੋਣਾ, ਤਾਂਹੀਓ ਨਹੀਂ ਦਿੱਤਾ ਹੋਣਾ।
ਚੱਲਦਾ ਬਾਈ ਜੀ।
ਚੱਲਦਾ ਸੋਤੋਂ ਸਾਈਕਲ ਉਹ?
ਹਾਂ ਆ, ਅੱਛਾ ਚੱਲਦਾ।
ਨਹੀਂ, ਇੰਨੀ ਗਰਮੀ ਦੇ ਵਿੱਚ ਤੁਸੀਂ ਕਿਸੇ ਦੀ ਹੈਲਪ ਲੈ ਲੈਣੀ ਸੀ, ਤੁਸੀਂ ਲੈ ਆਉਂਦੇ ਕਿਸੇ ਪਿੰਡੋਂ।
ਬਾਈ ਕੋਈ ਨਹੀਂ ਆ।
ਬਾਈ ਦਾ ਕਹਿਣ ਦਾ ਭਾਵ ਆ ਜੀ, ਕਹਿੰਦੇ ਕੋਈ ਨਹੀਂ ਆਉਂਦਾ।
ਹਾਂ।
ਤੇ ਕਿਉਂ ਨਹੀਂ ਆਇਆ? ਤੁਸੀਂ ਕਿਹਾ ਸੀ ਕਿਸੇ ਨੂੰ ਵੀ ਮੈਂ ਉੱਥੇ ਜਾਣਾ ਮੱਥਾ ਟੇਕਣਾ?
ਬਾਈ, ਮੈਂ ਬਾਹਰ
ਬਾਹਲਿਆਂ ਨੂੰ ਪੁੱਛਿਆ।
ਹਾਂ।
ਬਾਈ ਕਹਿੰਦੇ ਵੀ ਲੈ ਵੀ ਦੋਸਤੋ, ਬਾਈ ਬੋਲ ਨਹੀਂ ਸਕਦਾ, ਹੈਂਡੀਕੈਪਟ ਸੀ ਤੇ ਮਨ ਭਰਿਆ ਆਉਂਦਾ।
ਹਾਂ।
ਦੇਖੋ, ਆਪਦੇ ਪੈਰਾਂ ਨਾਲ ਇਹ ਪਿੱਛੇ ਲੈ ਕੇ ਜਾਂਦਾ ਸੀਗਾ। ਬਾਈ ਦਾ ਪਿੰਡ ਆ ਗੇਲੇ, ਨੰਗਲ ਕੋਲੇ ਪਿੰਡ ਆ ਪੈ ਜਾਂਦਾ ਜੀ, ਮਾਨਸਾ ਜ਼ਿਲ੍ਹੇ ਦਾ ਪਿੰਡ ਆ ਇਹ। ਰੋਡ ਤੋਂ, ਵੱਡੇ ਰੋਡ ਤੋਂ, ਸਰਦੂਲਗੜ੍ਹ ਸਰਸੇ ਰੋਡ ਤੋਂ ਇਹ ਪਿੱਛੇ 6 3-4 ਕਿਲੋਮੀਟਰ ਦੂਰ ਪੈ ਜਾਂਦਾ ਪਿੰਡ ਤੁਹਾਡਾ।
ਹਾਂਜੀ।
ਅੱਛਾ, ਤੁਸੀਂ ਉੱਥੇ ਮੱਥਾ ਟੇਕ ਕੇ ਆਏ ਹੋ ਸੰਤ ਬਾਬਾ ਦਰਸ਼ਨ ਸਿੰਘ ਉੱਥੇ ਫੱਤਾ ਮਾਲੋਕੇ ਗੁਰਦੁਆਰੇ ਸਾਹਿਬ ਦੇ?
ਹਾਂਜੀ। ਹਾਂ, ਹਾਂਜੀ।
ਲੈ ਵੀ ਬਾਈ ਦੀ ਨਾ ਮਿਹਨਤ ਨੂੰ ਸਲਾਮ ਆ ਯਾਰ। ਅੱਜ ਆਪਾਂ ਸਹੀ ਸਲਾਮਤ ਹੋ ਕੇ ਵੀ ਗੁਰਦੁਆਰਿਆਂ ਦੇ ਵਿੱਚੋਂ ਦੂਰ ਹੋ ਰਹੇ ਆ।
ਹਾਂ।
ਤੇ ਬਾਈ ਦੇਖ ਲਓ, ਕਿਸੇ ਪਾਸੋਂ ਵੀ ਇਦਾਂ ਸਹੀ ਨਹੀਂ ਹੈਗਾ, ਅੰਗ ਪੈਰ ਵੀ ਦੇਖ ਲਓ, ਜਿਵੇਂ ਇਦਾਂ ਲਾ ਲਓ ਤੁਸੀਂ।
ਹਾਂ। ਹਾਂ।
ਫਿਰ ਤੁਹਾਡੇ ਮਨ ਦੇ ਵਿੱਚ ਕੀ ਆਇਆ ਵੀ ਤੁਸੀਂ ਗੁਰਦੁਆਰਾ ਸਾਹਿਬ ਜਾਣਾ?
ਮੈਂ ਜੀ ਆਏ ਸਾਲ ਜਾਂ ਨੰਬਰ।
ਆਏ ਸਾਲ ਜਾਂਦੇ ਹੋ ਤੁਸੀਂ ਆਏ?
ਹਾਂ, ਮੇਰੇ ਨਾਨਕੇ ਉੱਥੇ ਮੇਰੇ।
ਅੱਛਾ, ਬਾਈ ਕਹਿੰਦਾ ਵੀ ਮੇਰੇ ਫੱਤਾ ਮਾਲਕਾ ਤੁਹਾਡੇ ਨਾਨਕੇ ਆ।
ਹਾਂ। ਹਾਂ, ਹਾਂਜੀ।
ਫਿਰ ਤੁਸੀਂ ਕਿਸੇ ਨੂੰ ਹੈਲਪ ਪਰਿਵਾਰ ਨੂੰ ਲਿਆਉਂਦੇ, ਬੱਸ ਤੇ ਆ ਜਾਂਦੇ ਤੁਸੀਂ।
ਬਾਈ ਜੀ, ਬਾਈ ਜੀ, ਉਹ ਕਹਿੰਦੇ ਕੋਈ ਨਹੀਂ ਹੈ ਬਕਾਇਦਾ।
ਬਾਈ ਦਾ ਕਹਿਣ ਦਾ ਭਾਵ ਆ ਜੀ, ਕਹਿੰਦਾ ਵੀ ਧਾਰਮਿਕ ਜਗ੍ਹਾ ਤੇ ਆਉਣ ਨੂੰ ਕਿਸੇ ਦਾ ਜੀ ਨਹੀਂ ਕਰਦਾ, ਆ ਨਹੀਂ ਰਿਹਾ।
ਹਾਂ। ਹਾਂ।
ਲੈ ਵੀ ਦੋਸਤੋ, ਹਨਾ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਜਿਹੜਾ ਜੀਵਨ ਦੇਣਾ ਤਾਂ ਪਰਮਾਤਮਾ ਨੇ ਦੇਣਾ ਹੁੰਦਾ ਵੀ, ਪਰ ਬਾਈ ਦੀ ਮਿਹਨਤ ਨੂੰ ਸਲਾਮ ਆ ਯਾਰ।
ਬਾਈ।
ਬਾਈ ਹੈਂਡੀਕੈਪਟ ਹੋ ਕੇ ਵੀ ਮਹਾਂਪੁਰਸ਼ਾਂ ਦੀ ਬਰਸ਼ੀ ਤੇ ਗਈ ਸੀਗੇ ਕੱਲ, ਕਿਉਂਕਿ 23 ਤਰੀਕ ਦੇ ਉੱਥੇ ਸਮਾਗਮ ਸੀਗੇ, ਭੋਗ ਸੀਗੇ। ਅੱਜ 24 ਤਰੀਕ ਨੂੰ ਬਾਈ ਨੇ ਸੋਚਿਆ ਵੀ ਮੱਥਾ ਟੇਕ ਕੇ ਆਵਾਂ ਮੈਂ।
ਹਾਂ ਬਾਈ ਜੀ, 20 ਤਰੀਕ ਦਾ ਆਇਆ ਹੋਇਆ ਮੈਂ ਇੱਥੇ, 20 ਤਰੀਕ ਫਤਿਹ ਆਇਆ ਹੋਇਆ, ਅੱਜ 23 ਤਰੀਕ ਹੋ ਗਈ ਮੈਨੂੰ ਆਏ ਨੂੰ।
ਅੱਛਾ, ਕਹਿਣ ਦਾ ਭਾਵ ਵੀ ਤੁਸੀਂ ਉੱਥੇ ਹੀ ਆਪਦੇ ਨਾਨਕੇ ਘਰ ਸੀਗੇ।
ਹਾਂ। ਹਾਂ, ਮੈਂ 20 ਤਰੀਕ ਨੂੰ ਆਇਆ ਸੀ।
ਕਿੰਨੀ ਤਰੀਕ ਨੂੰ ਆਏ ਸੀ ਤੁਸੀਂ? ਅੱਛਾ, 20 ਤਰੀਕ ਨੂੰ ਆਏ ਸੀਗੇ ਜੀ, 20 ਤਰੀਕ ਨੂੰ ਆਏ ਸੀਗੇ।
ਮੈਂ
ਅੱਜ 24 ਤਰੀਕ ਹੋ, ਅੱਜ ਵਾਪਸ ਜਾਣਾ ਪਿੰਡ ਤੋਂ।
ਹਾਂ। ਹਾਂ, ਮੈਂ ਗੁਰੂ ਘਰ।
ਅੱਛਾ, ਗੁਰਦੁਆਰਾ ਸਾਹਿਬ ਹੀ ਰਹਿੰਦੇ ਸੀਗੇ।
ਹਾਂ ਬਾਬੇ।
ਲੈ ਵੀ ਦੋਸਤੋ, ਜੇ ਤੁਹਾਨੂੰ ਮਿਲਦਾ ਸਾਈਕਲ, ਤੁਹਾਡਾ ਨੰਬਰ ਹੈਗਾ ਬਈ ਕੋਈ ਤੁਹਾਡੇ ਕੋਲੇ?
ਹਾਂਜੀ। ਹਾਂ, ਹੈਗਾ।
ਜ਼ਿਆਦਾ ਨੰਬਰ ਤੁਹਾਡਾ ਕਿੰਨਾ ਕਿੰਨਾ ਨੰਬਰ ਆ ਤੁਹਾਡਾ?
ਹਾਂ, 95 050।
ਲੈ ਵੀ ਦੋਸਤੋ, 95015
46 128।
46 146
128।
128।
ਹਾਂ।
ਲੈ ਵੀ ਦੋਸਤੋ, ਮੈਂ ਨੰਬਰ ਬਾਈ ਦਾ ਸਕਰੀਨ ਤੇ ਚਲਾਉਂਗਾ। ਤੁਸੀਂ ਬਾਈ ਦੀ ਯਾਰ ਆਪਾਂ ਲੋੜਵੰਦ ਪਰਿਵਾਰ ਆ, ਆਪਾਂ ਹੈਲਪ ਕਰਾਂਗੇ ਇਹਦੀ, ਕਿਉਂਕਿ ਜੇ ਇਹਨਾਂ ਨੂੰ ਦੇਖਦੇ ਆ ਵੀ ਇਹਨਾਂ ਨੂੰ ਵੀ ਸਾਈਕਲ ਦੂਜਾ ਚੱਲਦਾ ਜਾਂ ਨਾ ਚੱਲਦਾ, ਆਪਾਂ ਇਹਨਾਂ ਨੂੰ ਇਲੈਕਟ੍ਰਿਕ ਸਕੂਟਰ ਜਿਹੜਾ ਚਾਰਜਰ ਵਾਲੀ ਹੁੰਦੀ ਆ, ਹੈਂਡੀਕੈਪਟ, ਉਹ ਚਾਰਜਰ ਵਾਲਾ ਜੁਗਾੜ ਹੁੰਦਾ, ਆਪਾਂ ਉਹ ਲੈ ਕੇ ਦੇਣਾ।
ਹਾਂ।
ਤੁਸੀਂ ਚਲਾ ਲਓਗੇ ਉਹ?
ਹਾਂਜੀ।
ਪੱਕਾ ਪਤਾ ਵੀ ਤੁਸੀਂ ਚਲਾ ਲਓਗੇ?
ਹਾਂਜੀ, ਇੱਥੇ।
ਲੈ ਵੀ ਦੋਸਤੋ, ਪੰਜਾਬ ਦੇ ਵਿੱਚ ਨਾ ਕਹਿੰਦੇ ਵੀ ਪੰਜਾਬ ਦੇ ਵਿੱਚ ਕੋਈ ਤੋੜਾ ਨਹੀਂ ਹੁੰਦਾ, ਇੰਨੇ ਕੁ ਦਾਨ ਵਾਲੇ ਵੀਰ ਬੈਠੇ ਨੇ।
ਹਾਂ।
ਬਾਈ ਦਾ ਪਿੰਡ ਗੇਲੇ ਆ ਜੀ, ਨੰਗਲ ਕੋਲੇ ਪਿੰਡ ਆ ਇਹਨਾਂ ਦਾ। ਇਹ ਯਾਰ ਚੱਲਦੇ ਸੀਗੇ ਵੀ ਬਾਈ ਕਹਿੰਦਾ ਵੀ ਤੇਰਾ ਧੰਨਵਾਦ ਆ।
ਹਾਂ।
ਧੰਨਵਾਦ ਮੇਰਾ ਨਹੀਂ ਬਾਈ, ਮੈਨੂੰ ਤਾਂ ਅਫਸੋਸ ਹੋਇਆ ਕਿਉਂਕਿ ਮੈਂ ਰੋਡ ਤੇ ਲੰਘਿਆ ਜਾਂਦਾ ਸੀਗਾ, ਮੈਂ ਝਨੀਰ ਨੂੰ ਜਾਣਾ ਸੀਗਾ ਦੋਸਤੋ, ਵੀ ਮੈਂ ਭਾਵੁਕ ਹੋਇਆ ਸੀਗਾ ਵੀ ਯਾਰ ਇਹ ਤੁਰ ਫਿਰ ਨਹੀਂ ਸਕਦਾ।
ਬਸ। ਹਾਂ। ਹਾਂ।
ਬਾਈ ਨੇ ਨਾ ਆਪਦੇ ਬੂਟਾਂ ਦੇ ਸਹਾਰੇ ਨਾਲ ਸਾਈਕਲ ਪਿੱਛੇ ਲੈ ਕੇ ਜਾਣਾ ਸੀਗਾ। ਬਾਈ ਦਾ ਆਪਾਂ ਨੰਬਰ ਸਕਰੀਨ ਤੇ ਚਲਾਵਾਂਗੇ। ਜੇ ਤੁਸੀਂ ਦਾਨ ਦੇਣਾ ਚਾਹੁੰਦੇ ਹੋ ਤਾਂ ਇਸ ਆਪਣੇ ਪੰਜਾਬੀ ਪੰਜਾਬੀਅਤ ਭਰਾ ਦੀ ਆਪਾਂ ਜ਼ਰੂਰ ਹੈਲਪ ਕਰੀਏ। ਇਹਨਾਂ ਦਾ ਨੰਬਰ ਲੈ ਦਿੱਤਾ ਹੋਇਆ ਸਕਰੀਨ ਤੇ, ਤੁਸੀਂ ਇਹਨਾਂ ਦੀ ਮਦਦ ਕਰਨੀ ਆ, ਹੈਲਪ ਕਰਨੀ ਆ ਤੁਸੀਂ, ਕਿਉਂਕਿ ਇਹਨੂੰ ਲੋੜ ਹੈਗੀ ਆ ਸਕੂਟਰ ਦੀ, ਜੋ ਚਾਰਜਰ ਵਾਲਾ ਸਕੂਟਰ ਹੁੰਦਾ, ਬੈਟਰੀ ਵਾਲਾ ਆਪਣਾ ਹੈਂਡੀਕੈਪਟ ਸਾਈਕਲ ਹੁੰਦਾ, ਉਹਦੀ ਬਹੁਤ ਲੋੜ ਹੈ ਇਹਨੂੰ। ਤੇ ਮੈਂ ਇਹੀ ਬੇਨਤੀ ਕਰਦਾ, ਜੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਤੁਸੀਂ ਇਹਦੀ ਮਦਦ ਨਹੀਂ ਕਰਨਾ ਚਾਹੁੰਦੇ ਤਾਂ ਤੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਆਪਾਂ ਨੂੰ ਨਾ ਲਾਈਕ ਨਾ ਕਮੈਂਟ ਚਾਹੀਦਾ ਹੁੰਦਾ। ਵਾਹਿਗੁਰੂ ਨੇ ਇੱਕ ਸੇਵਾ ਦਿੱਤੀ ਹੋਈ ਆ ਵੀ ਆਪਾਂ ਇਹਦੀ ਮਦਦ ਜ਼ਰੂਰ ਕਰੀਏ। ਬਾਈ ਮੈਂ ਨਾ ਆਪਦੀ ਵੀਡੀਓ ਰਾਹੀਂ ਤੇਰੀ ਜਿੰਨੀ ਹੋ ਸਕੀ ਮਦਦ ਮੈਂ ਕਰੂੰਗਾ, ਤੇ ਬਾਕੀ ਤੂੰ ਗਰਮੀ ਆ, ਥੋੜਾ ਜਿਹਾ ਰੁਕ ਰੁਕ ਕੇ ਜਾਈਂ ਬਾਈ।
ਜੀ। ਠੀਕ ਹੈ, ਓਕੇ।
ਲੈ ਵੀ ਦੋਸਤੋ, ਐਦਾਂ ਬਾਈ ਜਾਂਦਾ। ਬਾਈ ਇਧਰੋਂ ਵੀ ਘੱਟੋ ਘੱਟ 20-25 ਕਿਲੋਮੀਟਰ ਦੂਰ ਐਵੇਂ ਹੀ ਜਾਣਾ ਬਾਈ ਨੇ। ਤੇ ਯਾਰ ਪਿੱਛੇ ਵੀ ਇਹਦਾ ਪਤਾ ਨਹੀਂ ਹੁੰਦਾ ਵੀ ਕੀ ਗੱਲਬਾਤ ਆ। ਆਪਾਂ ਮਦਦ ਕਰਨੀ ਆ ਇਸ ਦੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੇ ਲੋੜਵੰਦ ਪਰਿਵਾਰ ਦੀ ਮਦਦ ਕਰ ਸਕੀਏ ਆਪਾਂ। ਬਾਈ ਕਹਿੰਦਾ ਵੀ ਮੈਂ 20 ਤਰੀਕ ਦਾ ਆਇਆ ਹੋਇਆ, ਕਿਉਂਕਿ ਫੱਤੇ ਸਮਾਗਮ ਚੱਲੇ ਜਾਂਦੇ ਸੀ ਬਰਸ਼ੀ ਦੇ, ਤੇ ਅੱਜ 24 ਤਰੀਕ ਹੋ ਗਈ। ਬਾਈ ਅੱਜ ਸਾਰੀ ਕੋਤਰੀ ਦੇ ਹੋਇਆ। ਵੀਰ ਬਣ ਕੇ ਇਹਦੀ ਮਦਦ ਜ਼ਰੂਰ ਕਰਨੀ ਆਪਾਂ। Thank you, bye bye.